ਅੱਜ ਨਾ ਅੰਬ ਦਾ ਬੂਟਾ ਫੇਰ ਲਾਉਣ ਲੱਗੇ ਆਂ। ਮੈਂ ਦੋ ਤਿੰਨ ਵੀਡੀਓ ਦੇ ਵਿੱਚ ਜ਼ਿਕਰ ਕਰ ਚੁੱਕਿਆ ਕਿ ਆਹ ਅੰਬ ਦਾ ਬੂਟਾ, ਆਹ ਅੰਬ ਦਾ ਬੂਟਾ ਉਸ ਦਿਨ ਲਾਇਆ ਸੀ ਬਾਈ, ਜਿੱਦੇ ਸਿੱਧੂ ਦੀ ਬੀਬੀ ਨੇ ਆਖਿਆ ਸੀ ਅੰਬ ਦੇ ਬੂਟੇ ਲਾਓ, ਪੌਦੇ ਲਾਓ। ਆਹ ਅੰਬ ਦਾ ਬੂਟਾ ਉਸ ਦਿਨ ਲਾਇਆ, ਆਹ ਅੰਬ ਦਾ ਬੂਟਾ ਅੱਜ ਦਾ ਲਾਉਣ ਲੱਗੇ ਆਂ। ਕਿਉਂ ਲਾਉਣ ਲੱਗੇ ਆਂ? ਕਿਉਂਕਿ ਖਬਰ ਮਿਲੀ ਆ ਬਈ ਪਰਮਾਤਮਾ ਨੇ ਫਿਰ ਘਰੇ ਰੰਗ ਭਾਗ ਲਾਤੇ। ਬਾਈ, ਕਿੱਥੇ ਲਾਉਣਾ ਆਹ?
ਇਹਦੇ ਕੋਲੇ ਹੀ ਲਾਗੇ।
ਇਹਦੇ ਕੋਲੇ ਹੀ ਲਾਈਏ? ਇਹਦੇ ਕੋਲੇ ਫਿਰ ਕਿੱਧਰਲੇ ਪਾਸੇ ਲਾਈਏ? ਹੈਂ ਬਾਈ, ਕਿੱਧਰਲੇ? ਹੈਂ?
ਜਾਂ ਤਾਂ ਫਿਰ ਚੀਕੂ ਤੋਂ ਪਰਲੇ ਪਾਸੇ।
ਚੀਕੂ ਤੋਂ ਪਰਲੇ ਪਾਸੇ ਲਾ ਦਈਏ? ਹਨਾ?
ਇਹਨਾਂ ਦੋਨਾਂ ਤੇ ਟਰੀ ਗਾਰਡ ਲਾਉਣੇ ਪੈਣਗੇ ਆਪਾਂ ਨੂੰ, ਬੱਕਰੀਆਂ ਬੁੱਕਰੀਆਂ ਵਾਲੇ।
ਹਾਂ। ਲੈ ਬੀਬੀ, ਉਸ ਦਿਨ ਵੀ ਤੈਨੂੰ ਆਖਿਆ ਸੀਗਾ ਵੀ ਉਹਨੂੰ ਸਾਂਭਾਂਗੇ, ਤੇ ਅੱਜ ਤਾਂ ਫਿਰ ਸਾਂਭਣਾ ਬਣਦਾ ਹੀ ਆ, ਹਨਾ ਬਾਈ? ਇੱਥੇ ਲਾ ਦਈਏ ਬਾਈ? ਇੱਥੋਂ ਮਸ਼ੀਨ ਮਸ਼ੂਨ ਉੱਤਰਦੀ ਵੀ ਰੱਖ ਦਿੰਦੇ
ਨਾ ਹੋਵੇ, ਇਹਨੂੰ ਮਸ਼ੀਨ ਨਾ ਭੰਨੇ।
ਮਸ਼ੀਨ ਨਾ ਭੰਨ ਦੇ।
ਆਹ ਜਾਮਣ ਲੱਗੀ ਇਹਦੇ ਦੂਰੋਂ ਲਾਓ।
ਹੈਂ?
ਇੱਥੇ ਲਾ ਦਿੰਨੇ, ਜਾਮਣ ਤਾਂ ਸੁੱਕ ਗਈ।
ਜਾਮਣ ਸੁੱਕ ਗਈ ਆਹ, ਹਨਾ?
ਹਾਂ।
ਇੱਥੇ ਹੀ ਲਾ ਦਿੰਨੇ ਆ ਫਿਰ ਜਾਮਣ ਦੇ ਕੋਲੇ।
ਜਾਮਣ ਦੇ ਕੋਲੇ ਲਾ ਦਿੰਨੇ।
ਜਾਮਣ ਦੇ ਕੋਲੇ ਲਾ ਦਿੰਨੇ ਆ। ਹਾਂ, ਇੱਥੇ ਬੇਲਾਂ ਲੱਗੀਆਂ ਦੇਖੀਂ। ਹੈਂ? ਇੱਥੇ ਲਾਓ।
ਥੋੜਾ ਹੋਰ ਪਰੇ ਨੂੰ ਲਾ ਲਓ, ਮਾੜਾ ਵਧੂਗਾ ਵੀ।
ਹੈਂ? ਇੱਥੇ ਆਪਣਾ ਬਿੱਲ ਫਲ ਆ ਗਿਆ, ਪਰਾਂ ਅਮਰੂਦ ਆ ਗਿਆ। ਇੱਥੇ ਲਾ ਦਿੰਨੇ ਆ।
ਫਿਰ ਐਂ ਨੂੰ ਹੀ ਕਰ ਲਓ ਥੋੜਾ ਜਿਹਾ।
ਨਹੀਂ, ਨਹੀਂ ਚਾਚੂ, ਕਟਰ ਲੰਘਦਾ ਹੋ ਗਿਆ ਕਈ ਵਾਰੀ।
ਆਹ ਸੇ ਬਸ ਠੀਕ ਆ ਪੁੱਤ, ਇੱਥੇ ਕਟਰ, ਇੱਥੇ ਆਪਾਂ ਘੋੜਿਆਂ ਘਾੜਿਆਂ ਦਾ ਉਹੀ ਬਣਾ ਦੇਣਾ। ਹੈਂ? ਲਾ ਦੇ ਬਾਈ, ਇੱਥੇ ਲਾ ਦੇ।
ਸਹੀ ਗੱਲ ਆ।
ਹਾਂ।
ਵਾ ਆਪਾਂ ਨੂੰ ਡਿੱਕਾ ਨਾ ਹੋਵੇ ਕੋਈ, ਕੱਲ੍ਹ ਨੂੰ ਦਰਖਤ ਟੁੱਟੇ ਨਾ।
ਇਹ ਨਾ, ਇਹ ਯਾਰ ਕਿਸੇ ਵੀ ਹਾਲਤ 'ਚ ਇਹ ਨਹੀਂ ਪੱਟਿਆ ਜਾਊਗਾ, ਕਟਰ ਕਿਸੇ ਹੋਰ ਪਾਸੇ ਦੀ ਲੰਘ ਜੂ।
ਆਹੋ, ਇੱਧਰ ਦੀ, ਇੱਥੋਂ ਦੀ ਲੰਘਾ ਲਿਆ ਕਰਾਂਗੇ, ਆਹ ਭਾਵੇਂ ਆਹ ਪੱਟ ਦਈਏ।
ਹਾਂ।
ਆਹ ਬਿੱਲ ਫਲ ਪੱਟ ਕੇ ਹੋਰ ਕਿਤੇ ਲਾ ਦਿਆਂਗੇ।
ਇਹ ਹੋਰ ਕਿਤੇ ਲਾ ਦਿਆਂਗੇ, ਇਹ ਹੁਣ ਇੱਥੇ ਹੀ ਰਹੂਗਾ।
ਵਾਹਿ।
ਤੇ ਬੀਬੀ ਨਾਲ ਉਸ ਦਿਨ ਵੀ ਵਾਅਦਾ ਕੀਤਾ ਸੀ ਵੀ ਬੀਬੀ ਤੂੰ ਵਾਤਾਵਰਨ ਦੀ ਗੱਲ ਕੀਤੀ ਆ ਇਹੋ ਜਿਹੇ ਦੁੱਖ ਦੀ ਘੜੀ 'ਚ ਵੀ ਅਸੀਂ ਅੱਗ ਵੀ ਨਹੀਂ ਲਾਵਾਂਗੇ। ਅਸੀਂ ਲਾਈ ਵੀ ਨਹੀਂ ਗੀ, ਉਸ ਤੋਂ ਬਾਅਦ ਅੱਗ ਵੀ ਨਹੀਂ ਲਾਈ ਅਸੀਂ ਖੇਤ। ਅੱਜ ਇੱਕ ਬੂਟਾ ਹੋਰ ਲਾਉਣ ਲੱਗਿਆ। ਮੈਂ ਸਾਰੇ ਸਿੱਧੂ ਦੇ ਚਾਹੁਣ ਵਾਲਿਆਂ ਨੂੰ ਬੇਨਤੀ ਕਰਦਾ ਕਿ ਇੱਕ ਇੱਕ ਬੂਟਾ ਹੋਰ ਲਾਓ ਯਾਰ ਸਾਰੇ ਜਣੇ। ਪਰਮਾਤਮਾ ਨੇ ਯਾਰ ਬੂਟਾ ਲਾਇਆ ਘਰੇ। ਤੂੰ ਇੱਕ ਗੱਲ ਹੋਰ ਦੇਖੋ ਤੁਸੀਂ ਕੰਮ ਦੀ ਬਾਈ, ਉਸ ਦਿਨ ਬੀਬੀ ਦੀ ਜ਼ਬਾਨ ਚੋਂ ਪਰਮਾਤਮਾ ਨੇ ਜਮਾਂ ਉੱਜੜੇ ਵੇ ਘਰ ਤੋਂ ਇੱਕ ਗੱਲ ਕਹਾਈ ਵੀ ਬੂਟੇ ਲਾਓ।
ਬੂਟੇ ਲਾਓ।
ਪਰਮਾਤਮਾ ਨੇ ਬੂਟਾ ਲਾਤਾ।
ਘਰੇ ਬੂਟਾ ਲਾਤਾ, ਸਹੀ ਗੱਲ ਆ ਯਾਰ।
ਹੈਂ?
ਹਾਂ।
ਤੂੰ ਇਹ ਦੇਖ ਤੂੰ ਕਿਵੇਂ ਵਾਹਿਗੁਰੂ ਗੱਲ ਕਢਾਉਂਦਾ ਯਾਰ। ਆਪਾਂ ਨੂੰ ਉਹਨਾਂ ਦੇ ਘਰ, ਹੁਣ ਘਰੇ ਜਾਵਾਂਗੇ ਓਏ ਉਹਨਾਂ ਦੇ।
ਸਹੀ ਗੱਲ ਆ। ਹੁਣ ਜਾਵਾਂਗੇ।
ਹੁਣ ਉਹਨਾਂ ਦੀ ਹਵੇਲੀ 'ਚ ਪੈਰ ਰੱਖਾਂਗੇ।
ਹੁਣ ਯਾਰ ਲਾਂਭੇ ਲਾਵਾਂਗੇ, ਬਾਪੂ ਜਿਹੜਾ ਕਹਿੰਦਾ ਸੀ ਤੁਸੀਂ ਆਉਂਦੇ ਨਹੀਂ ਮੇਰੇ ਕੋਲ।
ਹਾਂ, ਜੀ ਨਹੀਂ ਕਰਦਾ ਸੀ ਯਾਰ, ਝਾਕਣ ਨੂੰ ਦਿਲ ਨਹੀਂ ਕਰਦਾ ਸੀ। ਲੈ ਹੁਣ ਬਾਈ ਜਾ ਕੇ ਆਵਾਂਗੇ।
ਪੁੱਤ, ਇੱਥੇ ਥੋੜਾ ਜਿਹਾ ਰੇਹ ਲੈ ਆ ਪਾ ਕੇ ਕਸਗੇ ਤੇ। ਓਹੋ ਓਹੋ, ਰੂੜੀ ਦਾ।
ਲੈ ਹੁਣ ਜਾਵਾਂਗੇ। ਸ਼ੁਕਰ ਵਾਹਿਗੁਰੂ ਦਾ, ਬਹੁਤ ਚੰਗਾ ਹੋ ਗਿਆ ਬਾਈ। ਬਸ ਪਾਸਿਓਂ ਤਾਂ ਪਾੜਨ ਦੀ ਲੋੜ ਨਹੀਂ ਹੈ ਨਾ ਬਾਈ?
ਨਾ ਨਾ, ਥੱਲੇ।
ਹਨਾ?
ਹਾਂ, ਬੜਾ ਚੰਗਾ ਹੋ ਗਿਆ ਯਾਰ।
ਚਾਰ।
ਛੱਡ ਦੇ।
ਲੈ ਬਈ।
ਲੈ।
ਲੈ ਵੀ ਦਾਤਿਆ।
ਇਹ ਸਾਡਾ ਹੈਗਾ ਛੋਟਾ ਸਿੱਧੂ।
ਹਾਂ, ਇਹ ਸਿੱਧੂ ਦੇ, ਇਹਦੇ ਦਾਲੇ ਆਪਾਂ ਇੱਕ ਫਰੇਮ ਬਣਾ ਕੇ ਲਾ ਦੇਣਾ ਹੈ, ਉੱਤੇ ਲਿਖ ਦੇਣਾ ਸਿੱਧੂ। ਹੈਂ, ਮੈਨੂੰ ਪਤਾ ਸੰਦੀਪ ਨੇ ਵੀ, ਧੌਲੇ ਵਾਲੇ ਨੇ ਬਾਈ।
ਹਾਂ, ਉਹਨੇ ਬਹੁਤ ਲਾਏ।
ਉਹ ਵੀ ਬੂਟੇ, ਜਿੱਦੇ ਬਾਈ ਸੇਵਕ ਦੀ ਘਰ ਵਾਲੀ ਦਾ ਭੋਗ ਸੀ, ਉਹਦੇ ਵੀ ਬਾਈ ਉੱਥੇ ਬੂਟੇ ਵੰਡ ਕੇ ਆਇਆ।
ਹਾਂ,
ਤੇ ਉਹਨੇ ਵੀ ਬਹੁਤ ਸਿੱਧੂ ਦੀ ਯਾਦ 'ਚ, ਦੀਪ ਸਿੱਧੂ ਦੀ ਯਾਦ 'ਚ ਬਹੁਤ ਆਲ੍ਹਣੇ ਵਗੈਰਾ ਹਨਾ ਲਾਏ। ਮੈਨੂੰ ਪਤਾ ਵੀ ਉਹਨੇ ਵੀ ਉਪਰਾਲਾ ਕਰੂਗਾ। ਲੈ ਵੀ ਸਿੱਧੂ ਦੇ ਚਾਹੁਣ ਵਾਲਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸੱਜਣੋ। ਇੱਕ ਇੱਕ ਬੂਟਾ ਸਿੱਧੂ ਦੇ ਨਾਂ ਤੇ ਉਹਦੇ ਦੁਬਾਰਾ ਦੁਨੀਆ ਤੇ ਆਉਣ ਦੀ ਖੁਸ਼ੀ 'ਚ ਇੱਕ ਇੱਕ ਬੂਟਾ ਹੋਰ ਲਾ ਦਿਓ।